ਪਹਿਲਾਂ ਪੱਤਰਕਾਰਾਂ ਧੰਨਵਾਦੀ ਹਾਂ ਜਿਹੜੇ ਮੇਰੇ ਛੋਟੇ ਜਿਹੇ ਸੱਦੇ ਤੇ ਸਾਰੇ ਹੁੰਮ ਹੁਮਾ ਕੇ ਪਹੁੰਚੇ ਨੇ। ਸਾਡੀਆਂ ਬਹੁਤ ਮੁਸ਼ਕਲਾਂ ਨੇ, ਅਸੀਂ ਲੋਕਾਂ ਦੀਆਂ ਮੁਸ਼ਕਲਾਂ ਤਾਂ ਪ੍ਰਸ਼ਾਸਨ ਤੇ ਸਰਕਾਰ ਤੱਕ ਪਹੁੰਚਾਉਂਦੇ ਹਾਂ, ਪਰ ਸਾਡੀਆਂ ਮੁਸ਼ਕਲਾਂ ਕੋਈ ਨਹੀਂ ਸੁਣਦਾ ਹੈਗਾ। ਸਾਡੇ ਪੱਤਰਕਾਰਾਂ ਤੇ ਜਦੋਂ ਵੀ ਕੋਈ ਭੀੜ ਪੈਂਦੀ ਹੈ, ਸਾਨੂੰ ਪ੍ਰਸ਼ਾਸਨ ਕੋਲ ਜਾਣਾ ਪੈਂਦਾ, ਪਰ ਪ੍ਰਸ਼ਾਸਨ ਕੋਲ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਸਾਡੇ ਪੱਤਰਕਾਰਾਂ ਦੇ ਮੋਬਾਈਲ ਚੋਰੀ ਹੋ ਗਏ, ਲੈਪਟਾਪ ਚੋਰੀ ਹੋ ਗਏ, ਮੋਟਰਸਾਈਕਲ ਚੋਰੀ ਹੋ ਗਏ, ਪਰ ਕਿਸੇ ਨੇ ਉਹਦੀ ਸਾਰ ਨਹੀਂ ਲਈ। ਅਸੀਂ ਦੋ ਤਿੰਨ ਮਹੀਨੇ ਤੋਂ ਲਗਾਤਾਰ ਪ੍ਰਸ਼ਾਸਨ ਦੇ ਸੰਪਰਕ 'ਚ ਹਾਂ, ਉੱਚ ਅਧਿਕਾਰੀਆਂ ਦੇ ਧਿਆਨ 'ਚ ਵੀ ਲਿਆਂਦਾ ਵੀ ਸਾਡੇ ਮਸਲੇ ਹੱਲ ਕੀਤੇ ਜਾਣ, ਪਰ ਪੁਲਿਸ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਵਾਰ-ਵਾਰ ਥਾਣੇ ਦੇ ਗੇੜੇ ਮਾਰਦੇ ਆ। ਲੋਕਾਂ ਲਈ ਤਾਂ ਅਸੀਂ ਲੜ ਲੈਂਦੇ ਹਾਂ, ਪਰ ਸਾਡੇ ਲਈ ਲੜਨ ਵਾਲਾ ਕੋਈ ਨਹੀਂ ਹੈਗਾ। ਇਸ ਲਈ ਅੱਜ ਮਜਬੂਰ ਹੋ ਕੇ ਸਾਨੂੰ ਇੱਥੇ ਥਾਣਾ ਸਰਹੰਦ ਮੂਹਰੇ ਰੋਸ ਧਰਨਾ ਲਾਉਣਾ ਪਿਆ ਤੇ ਆਪਣੇ ਹੱਕ ਲਈ ਅਸੀਂ ਬੈਠੇ ਹਾਂ। ਨਹੀਂ ਸੁਣਦੀ ਪਬਲਿਕ ਵੀ ਇੱਕਣੇ ਗੇੜੇ ਮਾਰ ਕੇ ਮੁੜ ਜਾਂਦੀ ਆ। ਲੋਕਾਂ ਦੇ ਇੰਨੀਆਂ ਚੋਰੀਆਂ ਹੁੰਦੀਆਂ, ਜੇ ਸੌ ਚੋਰੀਆਂ ਹੁੰਦੀਆਂ ਤਾਂ ਇੱਕ ਰਿਪੋਰਟ ਲਿਖੀ ਜਾਂਦੀ, ਉਹ ਵੀ ਤਾਂ ਜੇ ਮੀਡੀਆ ਦੇ ਧਿਆਨ 'ਚ ਆ ਜਾਂਦਾ, ਰੌਲਾ ਪੈ ਜਾਂਦਾ। ਵੱਡੇ ਬੰਦੇ ਦੀ ਤਾਂ ਲਿਖੀ ਜਾਂਦੀ ਹੈ, ਛੋਟੇ ਬੰਦੇ ਦੀ ਤਾਂ ਚੋਰੀ ਹੀ ਨਹੀਂ ਲਿਖੀ ਜਾਂਦੀ, ਛੋਟੇ ਬੰਦੇ ਤਾਂ ਲਟਕਦੇ ਰਹਿ ਜਾਂਦੇ ਆ। ਜੇ ਕੋਈ ਕਿਸੇ ਦੀਆਂ ਮੱਝਾਂ ਚੋਰੀ ਹੋ ਗਈਆਂ, ਗਹਿਣੇ ਚੋਰੀ ਹੋ ਗਏ, ਪੈਸਾ ਚੋਰੀ ਹੋ ਗਿਆ, ਜੇ ਚੋਰ ਫੜ ਵੀ ਲੈਂਦੇ ਆ, ਇੱਕ ਚੋਰਾਂ ਦਾ ਜੁੱਟ ਫੜ ਲੈਂਦੇ ਨੇ, ਉਹਦੇ ਤੇ ਸਾਰਾ ਪਾ ਦਿੰਦੇ ਆ। ਚੋਰ ਤਾਂ ਫੜੇ ਗਏ, ਇੱਕ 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 ਗਰੋਹ ਤੇ ਹੀ ਸਾਰਾ ਕੁਝ ਪਾ ਦਿੰਦੇ ਨੇ ਵੀ ਇਹਨੇ ਆਹ ਚੋਰੀ ਕੀਤੀ ਆ, ਇਹਨੇ ਆਹ ਚੋਰੀ ਕੀਤੀ ਆ। ਉਹ ਮਸਲੇ ਦਾ ਹੱਲ ਹੀ ਨਹੀਂ ਹੁੰਦਾ ਹੈਗਾ। ਲੋਕਾਂ ਦਾ ਸਮਾਨ ਤਾਂ ਨਹੀਂ ਵਾਪਸ ਮਿਲਦਾ, ਕਹਿੰਦੇ ਜੀ ਇਹੀ ਚੋਰਾਂ ਨੇ ਚੋਰੀ ਕੀਤੀ ਹੈ, ਸਾਰਾ ਉਹਦੀ ਪਾ ਦਿੰਦੇ ਨੇ। ਇਸੇ ਤਰ੍ਹਾਂ ਹਰੇਕ ਬੰਦਾ ਦੁਖੀ ਆ। ਅੱਜ ਸਾਨੂੰ ਮਜਬੂਰ ਹੋ ਕੇ ਧਰਨਾ ਲਾਉਣਾ ਪਿਆ ਤੇ ਮੈਂ ਸਮੂਹ ਪੱਤਰਕਾਰਾਂ ਦਾ ਧੰਨਵਾਦੀ ਆ ਵੀ ਇੱਥੇ ਹੁੰਮ ਹੁਮਾ ਕੇ ਪਹੁੰਚੇ ਨੇ। ਧੰਨਵਾਦ ਜੀ।
ਧੰਨਵਾਦ ਜੀ ਪ੍ਰਧਾਨ ਜੀ।
ਹਨੇਰਾ ਨਹੀਂ ਦਿੱਤਾ। ਛੇਤੀ ਦੇਖ।
ਸਾਡੇ ਵਿੱਚ ਅਜੀਤ ਅਖਬਾਰ ਦੇ ਇੰਚਾਰਜ ਬਲਜਿੰਦਰ ਜੀ ਪਹੁੰਚੇ ਨੇ, ਅਸੀਂ ਉਹਨਾਂ ਨੂੰ ਵੀ ਇੱਥੇ ਆਏ ਜੀ ਆਖਦੇ ਹਾਂ। ਗੁਰਵਿੰਦਰ ਸਿੰਘ, ਭੁਪਿੰਦਰ ਸਿੰਘ ਢਿੱਲੋਂ ਜੀ ਵੀ ਆਏ ਆ, ਅਸੀਂ ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ ਜੀ।
ਸਾਰੇ ਕੀ ਕੀ ਮਸਲਾ ਮੈਂ ਦੱਸੋ ਜੀ ਭਾਈ ਸਾਹਿਬ।
ਉਹ ਵੀ ਤਾਂ ਬੈਠ ਕੇ ਗੱਲਬਾਤ
ਆਓ ਅੰਦਰ ਹੀ ਆ ਜਾਓ ਫਿਰ, ਅੰਦਰ ਆ ਜਾਓ। ਹਾਂਜੀ, ਚੱਲੀਏ ਫਿਰ ਅੰਦਰ। ਨਾ ਨਾ, ਆਪਾਂ ਸਲਾਹ ਕਰ ਰਹੇ ਤੁਹਾਡੇ ਨਾਲ, ਤੁਹਾਡੇ ਸਾਰਿਆਂ
ਜੋ ਪੱਤਰਕਾਰ ਦੋ ਚਾਰ ਬੰਦੇ ਅੰਦਰ ਜਾ ਕੇ ਗੱਲ ਕਰ ਲਓ, ਉੱਥੇ ਸਹੀ ਮਾਹੌਲ।
ਨਹੀਂ ਨਹੀਂ, ਸਾਰਿਆਂ ਨੂੰ ਪਤਾ ਹੋਣੀ।
ਜਿਨ੍ਹਾਂ ਜਿਨ੍ਹਾਂ ਦੀ ਸਮੱਸਿਆ ਹੋ ਜਾਇਆ ਨਾ।
ਹਾਂਜੀ।